ਆਜ਼ਾਦੀ ਦਿਹਾੜੇ ਮੌਕੇ ਚੰਗੀਆਂ ਸੇਵਾਵਾਂ ਨਿਭਾਉਣ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਲੰਧਰ ਵਿਖੇ ਹੋਣ ਜਾ ਰਹੇ ਸੂਬਾ ਪੱਧਰੀ ਸਮਾਗਮ ਦੇ ਵਿੱਚ ਸਨਮਾਨਿਤ ਕੀਤਾ ਜਾ ਰਿਹਾ ਹੈ। Ludhiana ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਅਫਸਰਾਂ ਦੀ ਚੋਣ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ Ludhiana ਦੇ ਡਿਪਟੀ ਪੁਲਿਸ ਕਮਿਸ਼ਨਰ ਇਨਵੈਸਟੀਗੇਸ਼ਨ ਜਸਕਿਰਨਜੀਤ ਸਿੰਘ ਤੇਜਾ ਨੇ ਤੇ ਦੂਜੇ ਅਫਸਰ ਸਾਈਬਰ ਸੈੱਲ ਇੰਚਾਰਜ ਜਤਿੰਦਰ ਸਿੰਘ ਹਨ, ਜਿਨ੍ਹਾਂ ਨੂੰ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਸਨਮਾਨਿਤ ਕੀਤਾ ਜਾਣਾ ਹੈ। ਤੇ ਇਸ ਦੌਰਾਨ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਖੁਸ਼ੀ ਜ਼ਾਹਰ ਕੀਤੀ ਹੈ।
ਡਿਊਟੀ ਤੋਂ ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਇੱਕ ਆਨਰ ਜਿਹੜਾ ਸੀਐਮ ਸਾਹਿਬ ਵੱਲੋਂ ਦਿੱਤੇ ਗਿਆ?
ਦੇਖੋ, ਸਾਡੇ ਮਾਨਯੋਗ ਜਿਹੜੇ ਸੀਐਮ ਸਾਹਿਬ ਹੈ, ਸਾਡੇ ਡੀਜੀਪੀ ਗੌਰਵ ਯਾਦਵ ਸਰ ਤੇ ਸਾਡੇ ਇਮੀਡੀਏਟ ਜਿਹੜੇ ਬੌਸ ਹੈ ਕੁਲਦੀਪ ਚਹਿਲ, ਸੀਪੀ Ludhiana, ਇਹ ਸਮੇਂ-ਸਮੇਂ ਸਿਰ ਜਿੰਨੇ ਵੀ ਕੋਈ ਮੁਲਾਜ਼ਮ ਹੈ, ਜੇ ਕੋਈ ਉਹ ਕੰਮ ਕਰਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਂਦਾ, ਉਹਨਾਂ ਨੂੰ ਬਣਦਾ ਸਨਮਾਨ ਦਿੱਤਾ ਜਾਂਦਾ। ਤੇ ਬਟ ਆਬਵੀਅਸਲੀ ਇਹ ਫੋਰਸ ਦੇ ਵਿੱਚ ਅੱਛਾ ਲੱਗਦਾ ਹੈ, ਜਦੋਂ ਕਿਸੇ ਮੁਲਾਜ਼ਮ ਨੂੰ ਤੁਸੀਂ ਉਹਦਾ ਬਣਦਾ ਸਨਮਾਨ ਦਿੰਦੇ ਹੋ, ਤਾਂ ਉਹਦੇ ਨਾਲ ਜਿਹੜਾ ਫੋਰਸ ਦਾ ਮੋਰਲ ਜਿਹੜਾ ਅਪ ਹੁੰਦਾ ਤੇ ਉਹ ਹੋਰ ਸਾਰੇ ਮੁਲਾਜ਼ਮ ਹੈ ਜਿਹੜੇ ਬੜੇ ਅੱਛੇ ਤਰੀਕੇ ਨਾਲ ਆਪਣੀ ਡਿਊਟੀ ਨਿਭਾਉਂਦੇ।
ਸਰ, ਟੀਮ Ludhiana ਬਹੁਤ ਵੱਡਾ ਸ਼ਹਿਰ ਹੈ, 50 40 ਲੱਖ ਦੀ ਆਬਾਦੀ ਹੈ, ਉਸ ਦੇ ਬਾਵਜੂਦ ਫੋਰਸ ਘੱਟ ਹੈ। ਇਸ ਦੇ ਬਾਵਜੂਦ ਸਾਰਾ ਦੇਖਦੇ ਹੋ, ਕ੍ਰਾਈਮ ਬਹੁਤ ਹੈ, ਸੋ ਮੈਨੇਜ ਕਰਨਾ ਕਿੰਨਾ ਮੁਸ਼ਕਿਲ? ਤੁਹਾਡੇ ਕੋਲ ਚਾਰਜ ਵੀ ਬਹੁਤ ਸਾਰੇ ਨੇ।
ਦੇਖੋ, ਇਹ ਸਾਡੇ ਸੀਪੀ ਸਾਹਿਬ ਦੀ ਬਹੁਤ ਵਧੀਆ ਮੈਨੇਜਮੈਂਟ ਹੈ ਤੇ ਉਹਨਾਂ ਦੀਆਂ ਗਾਈਡਲਾਈਨਸ ਤੇ ਅਸੀਂ ਕੰਮ ਕਰਦੇ ਹਾਂ। ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ ਔਰ ਲਾਅ ਐਂਡ ਆਰਡਰ ਬਿਲਕੁਲ ਪੀਸਫੁਲ ਔਰ ਬੜੇ ਅੱਛੇ ਤਰੀਕੇ ਨਾਲ ਜਿਹੜੀ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਕੋਈ ਦਿੱਕਤ ਨਹੀਂ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।